ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ 111 ਭਾਗ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸੁਣਿਓ। ਧਾਰਨਾ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਸਭ ਸਿਮਰਨ ਕਰਿਆ ਕਰੋ, ਸਤਿਗੁਰ ਆਪੇ ਪਾਰ ਲਗਾਉਂਦੇ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਤੂੰ ਤੇ ਵਿਗੜੀ ਸਭ ਦੀ ਸਵਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਪਤਾ ਨੀ ਕਦ ਟਲ ਜਾਣੀ ਜ਼ਿੰਦਗੀ ਦੀ ਸ਼ਾਮ ਦਾ, ਪਤਾ ਨੀ ਕਦ ਟਲ ਜਾਣੀ ਜ਼ਿੰਦਗੀ ਦੀ ਸ਼ਾਮ ਦਾ। ਸਾਨੂੰ ਤੇ ਸਹਾਰਾ ਇੱਕੋ ਦਾਤਾ ਤੇਰੇ ਨਾਮ ਦਾ, ਸਾਨੂੰ ਤੇ ਸਹਾਰਾ ਇੱਕੋ ਦਾਤਾ ਤੇਰੇ ਨਾਮ ਦਾ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਤੂੰ ਹੀ ਆਸਰਾ ਏ ਮੇਰੇ ਪਰਿਵਾਰ ਦਾ, ਤੂੰ ਹੀ ਆਸਰਾ ਏ ਮੇਰੇ ਪਰਿਵਾਰ ਦਾ। ਹੱਥ ਦੇ ਕੇ ਰੱਖੀਂ ਮਾਲਕਾ। ਤੇਰੇ ਚਰਨਾਂ 'ਚ ਅਰਜ਼ ਗੁਜ਼ਾਰਦਾ, ਹੱਥ ਦੇ ਕੇ ਰੱਖੀਂ ਮਾਲਕਾ। ਸਾਖੀ ਸਰਦਾਰ ਕਿਸ਼ਨ ਸਿੰਘ ਮੋਗਾ। ਸਰਦਾਰ ਕਿਸ਼ਨ ਸਿੰਘ ਨੇ 14-15 ਵਰ੍ਹਿਆਂ ਦੀ ਉਮਰ ਵਿੱਚ ਨਾਮਧਾਰੀ ਮਹਾਰਾਜ ਬਾਬਾ ਪ੍ਰਤਾਪ ਸਿੰਘ ਜੀ ਕੋਲੋਂ ਅੰਮ੍ਰਿਤ ਛਕਿਆ ਸੀ, ਪਰ ਵਿੱਚ ਵਿੱਚ ਬਾਬਾ ਜੀ ਮਹਾਰਾਜ ਦੇ ਦਰਸ਼ਨ ਵੀ ਕਰਦਾ ਰਹਿੰਦਾ ਸੀ। ਇੱਕ ਦਿਨ ਇੱਕ ਵਾਰੀ ਭੈਣੀ ਸਾਹਿਬ ਵਿੱਚ ਚੰਡੀ ਦੀ ਵਾਰ ਦੇ 1.25 ਲੱਖ ਅਖੰਡ ਪਾਠ ਰੱਖੇ ਗਏ। ਨਾਲ ਹਵਨ ਵੀ ਹੋ ਰਿਹਾ ਸੀ। ਉਹਨਾਂ ਪਾਠੀਆਂ ਵਿੱਚ ਕਿਸ਼ਨ ਸਿੰਘ ਵੀ ਲੱਗਾ ਹੋਇਆ ਸੀ। ਜਦ 70 ਕੁ ਹਜ਼ਾਰ ਪਾਠ ਹੋ ਚੁੱਕਿਆ ਤਾਂ ਅੰਮ੍ਰਿਤ ਵੇਲੇ ਬਾਬਾ ਜੀ ਕਲੇਰਾਂ ਤੋਂ ਭੈਣੀ ਸਾਹਿਬ ਪਹੁੰਚੇ। ਕਿਸ਼ਨ ਸਿੰਘ ਸਵੇਰੇ 9 ਵਜੇ ਦੀ ਰੌਲ 'ਤੇ ਲੱਗਿਆ ਹੋਇਆ ਸੀ। ਕਿਸ਼ਨ ਸਿੰਘ ਤੋਂ 9-10 ਕਰਮਾਂ ਦੀ ਵਿੱਥ 'ਤੇ ਮਹਾਰਾਜ ਪ੍ਰਤਾਪ ਸਿੰਘ ਹੋਰੀਂ ਮਾਲਾ ਦੁਆਰਾ ਆਪਣਾ ਨਿਤਨੇਮ ਕਰ ਰਹੇ ਸਨ। ਇੱਕ ਸੇਵਾਦਾਰ ਨੇ ਆ ਕੇ ਮਹਾਰਾਜ ਪ੍ਰਤਾਪ ਸਿੰਘ ਹੋਰਾਂ ਪਾਸ ਬੇਨਤੀ ਕੀਤੀ ਕਿ ਕਲੇਰਾਂ ਵਾਲੇ ਬਾਬਾ ਜੀ ਆਏ ਹਨ। ਮਹਾਰਾਜ ਪ੍ਰਤਾਪ ਸਿੰਘ ਜੀ ਨੇ ਸੁਣਦਿਆਂ ਸਾਰ ਹੀ ਬਿਨਾਂ ਜੋੜੇ ਪਾਏ ਤੋਂ ਨੰਗੇ ਪੈਰੀਂ ਭੱਜ ਤੁਰੇ। ਜਦ ਬਾਹਰ ਦਰਵਾਜ਼ੇ 'ਤੇ ਪੁੱਜੇ ਤਾਂ ਮਹਾਰਾਜ ਨੇ ਆਪਣੇ ਸੇਵਾਦਾਰਾਂ ਨੂੰ ਬੜਾ ਤਾੜਿਆ ਕਿ ਤੁਸਾਂ ਬਾਬਾ ਜੀ ਹੋਰਾਂ ਨੂੰ ਇੱਥੇ ਕਿਉਂ ਰੋਕਿਆ, ਸਿੱਧਾ ਅੰਦਰ ਕਿਉਂ ਨਹੀਂ ਆਉਣ ਦਿੱਤਾ? ਬਾਬਾ ਜੀ ਅੱਗੋਂ ਕਹਿਣ ਲੱਗੇ ਕਿ ਇਹ ਠੀਕ ਸੀ, ਮਰਿਆਦਾ ਐਵੇਂ ਹੀ ਹੋਣੀ ਚਾਹੀਦੀ ਹੈ। ਉਪਰੰਤ ਦੋਵੇਂ ਮਹਾਨ ਵਿਅਕਤੀ ਅੰਦਰ ਪਾਠਾਂ ਵਾਲੀ ਥਾਂ 'ਤੇ ਪਹੁੰਚੇ ਤਾਂ ਉੱਥੇ ਜਾ ਕੇ ਬਾਬਾ ਜੀ ਨੇ ਬਚਨ ਕੀਤੇ, ਪ੍ਰਤਾਪ ਸਿੰਘ ਜੀ, ਤੁਹਾਨੂੰ ਸਤਿਗੁਰਾਂ ਨੇ ਰਾਜ ਯੋਗ ਬਖਸ਼ਿਆ ਹੈ, ਇਹ ਤੁਹਾਨੂੰ ਹੀ ਬਣ ਆਵੇ। ਵਾਹ ਵਾਹ ਵਾਹ। ਫਿਰ ਦੋਵੇਂ ਉੱਥੇ ਨਿਤਨੇਮ ਵਾਲੀ ਥਾਂ 'ਤੇ ਬਿਰਾਜ ਗਏ। ਬਾਬਾ ਜੀ ਨੇ ਬਚਨ ਕੀਤਾ, ਪ੍ਰਤਾਪ ਸਿੰਘ ਜੀ, ਤੁਹਾਡੀਆਂ ਅਰਦਾਸਾਂ ਦਰਗਾਹ ਵਿੱਚ ਜਾਂਦੀਆਂ ਹਨ। ਨਿਰੰਕਾਰ ਨੇ ਸਾਨੂੰ ਪਤਾ ਲਿਆਉਣ ਲਈ ਘੱਲਿਆ ਹੈ। ਮਹਾਰਾਜ ਪ੍ਰਤਾਪ ਸਿੰਘ ਜੀ ਨੇ ਆਖਿਆ, ਜੀ ਬੜੀ ਕਿਰਪਾ ਕੀਤੀ, ਜੀ ਆਇਆਂ ਨੂੰ, ਜੀ ਆਇਆਂ ਨੂੰ, ਸਾਨੂੰ ਕੋਈ ਸੁਮੱਤ ਬਖਸ਼ੋ। ਬਾਬਾ ਜੀ ਨੇ ਬਚਨ ਕੀਤਾ, ਜਿੰਨਾ ਚਿਰ ਖੁਦ ਮਾਲਕ ਵਿੱਚ ਆਣ ਕੇ ਨਹੀਂ ਬੈਠਦਾ, ਤੁਹਾਡੇ ਪਾਠ ਮਨਜ਼ੂਰ ਨਹੀਂ ਹੋਣੇ। ਜਿੰਨਾ ਚਿਰ ਖੁਦ ਮਾਲਕ ਵਿੱਚ ਆਣ ਕੇ ਨਹੀਂ ਬੈਠਦਾ, ਤੁਹਾਡੇ ਪਾਠ ਮਨਜ਼ੂਰ ਨਹੀਂ ਹੋਣੇ। ਬੇਨਤੀ ਕੀਤੀ, ਜੀ ਮੈਨੂੰ ਸਮਝ ਨਹੀਂ ਆਈ। ਬਾਬਾ ਜੀ ਨੇ ਆਖਿਆ, ਗੁਰੂ ਗ੍ਰੰਥ ਸਾਹਿਬ ਹੀ ਪੰਥ ਦੇ ਅੱਜ ਕੱਲ੍ਹ ਮਾਲਕ ਹਨ, ਉਹ ਵਿੱਚ ਹੋਣ ਤਾਂ ਤੁਹਾਡੀ ਅਰਦਾਸ ਕਬੂਲ ਹੋਵੇਗੀ। ਇਸ ਤਰ੍ਹਾਂ ਕੁਝ ਹੋਰ ਬਚਨ ਕਰਕੇ ਜਲ ਪਾਣੀ ਵਰਤ ਕੇ ਉਸੇ ਕਾਰ ਵਿੱਚ ਹੀ ਆਪਣੇ ਠਾਠ ਨੂੰ ਵਾਪਸ ਆ ਗਏ। ਸ਼ਾਮ ਨੂੰ ਕਥਾ ਸਮੇਂ ਮਹਾਰਾਜ ਪ੍ਰਤਾਪ ਸਿੰਘ ਜੀ ਨੇ ਸੰਗਤ ਵਿੱਚ ਬਚਨ ਕਰਦਿਆਂ ਦੱਸਿਆ ਕਿ ਜਾਂ ਤੇ ਗੁਰੂ ਨਾਨਕ ਸਾਹਿਬ ਹੋਏ ਜਾਂ ਇਸ ਵੇਲੇ ਬਾਬਾ ਜੀ ਕਲੇਰਾਂ ਵਾਲੇ ਹਨ, ਇੱਕੋ ਹੀ ਰੂਪ ਹਨ। ਉਹਨਾਂ ਆ ਕੇ ਸਾਡੀ ਸਾਰ ਲਈ ਤੇ ਸਾਨੂੰ ਸੁਮੱਤ ਬਖਸ਼ੀ। ਅਗਲੇ ਦਿਨ ਉਸੇ ਪੰਡਾਲ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਰੰਭ ਪਾਠ ਰੱਖਿਆ ਗਿਆ। ਅਖੰਡ ਪਾਠਾਂ ਦਾ ਤੇ ਚੰਡੀਵਾਰ ਦੇ ਪਾਠਾਂ ਦੇ ਭੋਗ ਪੈਣ ਤੇ ਸਭ ਨੂੰ ਛੁੱਟੀ ਮਿਲ ਗਈ। ਕੁਝ ਦਿਨਾਂ ਪਿੱਛੋਂ ਕਿਸ਼ਨ ਸਿੰਘ ਨੂੰ ਆਪਣੇ ਸਰਾਫੀ ਦੇ ਕੰਮ ਸੰਬੰਧੀ ਸ੍ਰੀ ਅੰਮ੍ਰਿਤਸਰ ਜਾਣ ਦਾ ਅਵਸਰ ਮਿਲਿਆ। ਮੋਗੇ ਤੋਂ ਸਵੇਰੇ 8 ਵਜੇ ਦੀ ਗੱਡੀ ਚੜ੍ਹਦਿਆਂ ਸਾਰ ਹੀ ਬਾਬਾ ਜੀ ਦਾ ਚਿੰਤਨ ਕਰਨ ਲੱਗ ਪਿਆ। ਤਾਕੀ ਵਿੱਚ ਖਲੋ ਕੇ ਅਰਦਾਸ ਕੀਤੀ ਕਿ ਮੈਂ ਤੁਰ ਕੇ ਜਾਂਦਾ ਹਾਂ ਤੇ ਰਾਹ ਵਿੱਚ ਬਾਬਾ ਜੀ ਦੇ ਦਰਸ਼ਨ ਤਾਂ ਕਰਦਾ ਜਾਂਦਾ, ਪਰ ਰੇਲ ਗੱਡੀ ਠਾਠ ਦੇ ਬਰਾਬਰ ਵਿੱਚ ਆਈ ਤਾਂ ਬਾਬਾ ਜੀ ਦੇ ਇੱਕ ਹੱਥ ਵਿੱਚ ਕਾਲੀ ਸੋਟੀ ਤੇ ਦੂਜੇ ਹੱਥ ਵਿੱਚ ਸਿਮਰਨਾ ਫੜਿਆ ਹੋਇਆ ਤੇ ਰੇਲ ਵਿੱਚ ਬੈਠਿਆਂ ਪ੍ਰਤੱਖ ਖੜ੍ਹਿਆਂ ਦੇ ਦਰਸ਼ਨ ਹੋਏ। ਜਦ ਕਿਸ਼ਨ ਸਿੰਘ ਵਾਲਾ ਡੱਬਾ ਬਾਬਾ ਜੀ ਦੇ ਨੇੜਿਓਂ ਲੰਘਿਆ ਤਾਂ ਦੇਖ ਕੇ ਝੱਟ ਹੱਥ ਜੋੜੇ ਤੇ ਅੱਗੋਂ ਬਾਬਾ ਜੀ ਨੇ ਫਰਮਾਇਆ, ਭਾਈ ਸਿੱਖਾ ਰਾਜੀ ਆਂ? ਇਹ ਪ੍ਰਤੱਖ ਸ਼ਬਦ ਕਿਸ਼ਨ ਸਿੰਘ ਦੇ ਕੰਨਾਂ ਵਿੱਚ ਪਏ। ਇਹ ਦੇਖ ਕੇ ਕਿਸ਼ਨ ਸਿੰਘ ਦੀਆਂ ਅੱਖਾਂ ਸਿੰਜਲ ਹੋ ਗਈਆਂ ਤੇ ਵਿਰਾਗ ਵਿੱਚ ਆ ਕੇ ਕਿਹਾ, ਧੰਨ ਭਾਗ ਮੇਰੇ, ਬਾਬਾ ਜੀ ਨੇ ਇਸ ਤਰ੍ਹਾਂ ਦਰਸ਼ਨ ਦਿੱਤੇ। 5-7 ਦਿਨਾਂ ਪਿੱਛੋਂ ਜਦੋਂ ਕਿਸ਼ਨ ਸਿੰਘ ਦਰਸ਼ਨਾਂ ਲਈ ਸ਼ਾਮ ਦੇ ਦੀਵਾਨ ਵਿੱਚ ਹਾਜ਼ਰ ਹੋਇਆ ਤਾਂ ਕੀਰਤਨ ਦੇ ਮਗਰੋਂ ਬਾਬਾ ਜੀ ਨੇ ਫਰਮਾਇਆ, ਭਾਈ ਸਿੱਖਾ, ਤੂੰ ਵੀ ਕੋਈ ਸ਼ਬਦ ਸੁਣਾ। ਹੁਕਮ ਮੰਨ ਕੇ ਧਾਰਨਾ ਪੜ੍ਹੀ। ਜਿਉ ਭਾਵੇ ਤੂੰ ਰੱਖ ਲੈ ਧੰਨ ਗੁਰੂ ਨਾਨਕ ਜੀ, ਜਿਉ ਭਾਵੇ ਤੂੰ ਰੱਖ ਲੈ ਧੰਨ ਗੁਰੂ ਨਾਨਕ ਜੀ। ਚਾਰ ਪੰਜ ਸ਼ਬਦਾਂ ਦੇ ਪ੍ਰਮਾਣ ਦਿੱਤੇ, ਜਿਨ੍ਹਾਂ ਨੂੰ ਸੁਣ ਕੇ ਬਾਬਾ ਜੀ ਬੜੇ ਪ੍ਰਸੰਨ ਹੋਏ ਤੇ ਕਿਹਾ ਕਿ ਹਾਂ, ਠੀਕ ਹੈ। ਰਾਤ ਦੇ 10 ਵਜੇ ਕੀਰਤਨ ਸੋਹਲਾ ਪੜ੍ਹਿਆ। ਕੀਰਤਨ ਸੋਹਲਾ ਪੜ੍ਹ ਕੇ ਅਰਦਾਸ ਕੀਤੀ ਤੇ ਇਸ ਨੂੰ ਆਗਿਆ ਮਿਲ ਗਈ। ਬਾਬਾ ਰਤਨ ਸਿੰਘ ਜੀ ਡਰੋਲੀ ਵੀ ਉਸ ਵੇਲੇ ਸੇਵਾ ਵਿੱਚ ਸਨ। ਰਾਤ ਇਹ ਠਾਠ ਵਿੱਚ ਹੀ ਰਿਹਾ। ਸਵੇਰੇ ਡਰੋਲੀ ਜੀ ਨੇ ਦੱਸਿਆ ਕਿ ਬਾਬਾ ਜੀ ਨੇ ਰਾਤ ਫਰਮਾਇਆ ਸੀ ਕਿ ਡਰੋਲੀ ਇਹ ਆਪਣਾ ਸੀ, ਆਪਣੇ ਕੋਲ ਹੀ ਆ ਗਿਆ ਹੈ। ਉਸ ਪਿੱਛੋਂ ਕਿਸ਼ਨ ਸਿੰਘ ਬਾਬਾ ਜੀ ਦੇ ਚਰਨਾਂ ਨਾਲ ਜੁੜ ਗਿਆ ਤੇ ਭੈਣੀ ਸਾਹਿਬ ਜਾਣ ਦਾ ਕਦੇ ਫੁਰਨਾ ਵੀ ਨਾ ਹੋਇਆ। ਕਿਸ਼ਨ ਸਿੰਘ ਸੰਤ ਗੁਲਾਬ ਸਿੰਘ ਜੀ ਘੋਲੀਏ ਵਾਲਿਆਂ ਦਾ ਸੇਵਾਦਾਰ ਸੀ ਤੇ ਉਹਨਾਂ ਦੇ ਸੁਨੇਹੇ ਲੈ ਕੇ ਬਾਬਾ ਜੀ ਦੇ ਚਰਨਾਂ ਵਿੱਚ ਆਇਆ ਕਰਦਾ ਸੀ। ਇਸ ਕਾਰਨ ਵੀ ਕਿਸ਼ਨ ਸਿੰਘ ਤੇ ਬਾਬਾ ਜੀ ਬੜੇ ਕਿਰਪਾਲਤਾ ਕਰਿਆ ਕਰਦੇ ਸਨ। ਸੰਤ ਗੁਲਾਬ ਸਿੰਘ ਜੀ ਹੋਰਾਂ ਦੇ ਅਖੀਰਲੇ ਦਿਨਾਂ ਵਿੱਚ ਸੰਤ ਜੀ ਨੇ ਮੈਨੂੰ ਕਿਹਾ ਕਿ ਬਾਬਾ ਜੀ ਨੂੰ ਮੋਗੇ ਲੈ ਕੇ ਆਓ। ਅੰਮ੍ਰਿਤ ਵੇਲੇ ਹੀ ਹਾਜ਼ਰੀ ਕਰਕੇ ਬਾਬਾ ਜੀ ਪਿਆਨਾ ਕਰਨ ਲੱਗੇ, ਪਰ ਕਾਹਲੀ ਵਿੱਚ ਦਾਲ ਦਾ ਇੱਕ ਦਾਣਾ ਉਹਨਾਂ ਦੇ ਦਾੜ੍ਹੇ ਵਿੱਚ ਰਹਿ ਗਿਆ। ਕਿਸ਼ਨ ਸਿੰਘ ਨੇ ਨੇੜੇ ਹੋ ਕੇ ਮੂੰਹ ਅੱਗੇ ਪੱਲਾ ਲੈ ਕੇ ਬੇਨਤੀ ਕੀਤੀ, ਪਾਤਸ਼ਾਹੋ, ਤੁਹਾਡੇ ਦਾੜ੍ਹੇ ਵਿੱਚ ਦਾਣਾ ਅਟਕਿਆ ਹੋਇਆ ਹੈ। ਕਹਿਣ ਲੱਗੇ, ਭਾਈ ਸਿੱਖਾ, ਇਉਂ ਨਹੀਂ ਆਖੀਦਾ ਹੁੰਦਾ। ਬੇਨਤੀ ਕੀਤੀ, ਜੀ ਪਾਤਸ਼ਾਹ, ਕਿਵੇਂ ਆਖਣਾ ਚਾਹੀਦਾ ਹੈ? ਸੰਤ ਗੁਲਾਬ ਸਿੰਘ ਜੀ ਕਹਿਣ ਲੱਗੇ, ਇੰਝ ਆਖੀਦਾ ਹੈ ਜੀ, ਤੁਹਾਡੇ ਬਾਗ ਵਿੱਚ ਤੋਤਾ ਬੈਠਾ ਹੋਇਆ ਹੈ। ਸੱਤ ਬਚਨ ਕਰਕੇ ਜਦੋਂ ਇੰਝ ਆਖਿਆ ਤਾਂ ਕਹਿਣ ਲੱਗੇ, ਫਿਰ ਉਡਾ ਦੇ। ਤਾਂ ਇਸ ਨੇ ਪਗੜੀ ਦਾ ਪੱਲਾ ਲਾਹ ਕੇ ਆਪਣਾ ਮੂੰਹ ਢੱਕ ਕੇ ਆਪਣੀ ਪਗੜੀ ਨਾਲ ਤੋਤਾ ਉਡਾ ਦਿੱਤਾ। ਸੰਤ ਜੀ ਬੜੇ ਪ੍ਰਸੰਨ ਹੋਏ। ਗੁਰਮੁਖੋ, ਮਹਾਂਪੁਰਸ਼ਾਂ ਦੇ ਹਰ ਬਚਨ ਵਿੱਚ ਬਹੁਤ ਵੱਡਾ ਰਾਜ ਹੁੰਦਾ ਹੈ, ਭਾਵੇਂ ਕਿ ਸਹਿਜ ਸੁਭਾਅ ਹੀ ਕੀਤਾ ਗਿਆ ਹੋਵੇ। ਮਹਾਂਪੁਰਸ਼ਾਂ ਦਾ ਇਹ ਬਚਨ ਕਿ ਇਹ ਦਾੜ੍ਹੀ ਸਿੱਖੀ ਦਾ ਬਾਗ ਹੈ, ਔਰ ਸੱਚਮੁੱਚ ਇਹ ਸਿੱਖੀ ਦਾ ਬਾਗ ਹੈ, ਔਰ ਹਰ ਇੱਕ ਗੁਰਸਿੱਖ ਦਾ ਫਰਜ਼ ਹੈ ਕਿ ਇਸ ਬਾਗ ਦੀ ਪਰਵਰਿਸ਼ ਕਰਨੀ। ਇਹ ਹੁੰਦੀ ਹੈ ਕਮਾਈ ਵਾਲਿਆਂ ਦੀ ਰਮਜ਼, ਅਤੇ ਫਿਰ ਵਿਰਲੇ ਹਨ ਜੋ ਇਹਨਾਂ ਰਮਜ਼ਾਂ ਨੂੰ ਸਮਝਦੇ ਹਨ। ਵਾਹਿਗੁਰੂ ਜੀ ਕਾ ਖਾਲਸਾ।